ਪਿੰਡ ਦੇ ਵਿੱਚ ਬਿਜਲੀ ਵਾਲੇ ਰੇਡ ਕਰਦੇ ਆ। ਜਿਹੜੇ ਘਰਾਂ ਦੇ ਵਿੱਚ ਕੁੰਡੀਆਂ ਲੱਗੀਆਂ ਹੁੰਦੀਆਂ ਨੇ, ਉਹਨਾਂ 'ਤੇ ਉਹ ਛਾਪੇਮਾਰੀ ਕਰਦੇ ਆ ਅਤੇ ਨਾਲ ਨਾਲ ਇੱਕ ਟੀਮ ਉਹਨਾਂ ਦੇ ਉਹ ਵੀ ਹੁੰਦੀ ਆ, ਜਿਹੜੇ ਲੋਕ ਬਿੱਲ ਨਹੀਂ ਭਰਦੇ। ਕਈ ਵਾਰ ਇਹ ਹੁੰਦਾ ਵੀ ਕੋਈ ਬਿੱਲ ਨਹੀਂ ਭਰਦਾ, ਉਹਨਾਂ ਦਾ ਬਹੁਤ ਸਾਰਾ ਬਕਾਇਆ ਪੈਂਡਿੰਗ ਹੁੰਦਾ। ਉਹ ਇਹ ਸੋਚ ਕੇ ਆਏ ਹੁੰਦੇ ਆ ਵੀ ਅੱਜ ਜਿਹੜਿਆਂ ਦੇ ਬਿੱਲ ਪੈਂਡਿੰਗ ਆ, ਉਹਨਾਂ ਦੀਆਂ ਕਨੈਕਸ਼ਨ ਕੱਟ ਕੇ ਜਾਣੇ ਆ। ਚਲੋ ਉਹ ਟੀਮ ਆ ਜਿਹੜੀ ਪਿੰਡ ਦੇ ਵਿੱਚ ਆਉਂਦੀ ਆ ਅਤੇ ਸਭ ਤੋਂ ਪਹਿਲਾਂ ਉਹ ਟੀਮ ਇੱਕ ਔਰਤ ਦੇ ਘਰ ਜਾਂਦੀ ਆ। ਉਹ ਔਰਤ ਦਾ ਨਾਂ ਸਵਿਤਾ ਅਤੇ ਘਰ ਦੇ ਵਿੱਚ ਇਕੱਲੀ ਆ। ਜਦੋਂ ਬਿਜਲੀ ਮਹਿਕਮੇ ਵਾਲੇ ਗੇਟ ਖੜਕਾਉਂਦੇ ਆ ਤਾਂ ਸਵਿਤਾ ਆ ਕੇ ਦਰਵਾਜ਼ਾ ਖੋਲ੍ਹਦੀ ਆ ਅਤੇ ਕਹਿੰਦੀ ਹਾਂਜੀ। ਤਾਂ ਉਹਨਾਂ ਦੇ ਵਿੱਚੋਂ ਇੱਕ ਮੁਲਾਜ਼ਮ ਸਵਿਤਾ ਨੂੰ ਕਹਿੰਦਾ ਕਿ ਭੈਣ ਜੀ, ਤੁਸੀਂ ਬਿੱਲ ਨਹੀਂ ਭਰਿਆ, ਤੁਹਾਡੇ ਵੱਲ ਪੰਜਾਹ ਹਜ਼ਾਰ ਬਕਾਇਆ ਗਾ, ਜਾਂ ਤਾਂ ਤੁਸੀਂ ਬਿੱਲ ਭਰੋ ਅਤੇ ਨਹੀਂ ਤੁਹਾਡਾ ਕਨੈਕਸ਼ਨ ਆ ਜਿਹੜਾ ਕੱਟਿਆ ਜਾਊਗਾ। ਤਾਂ ਫਿਰ ਸਵਿਤਾ ਜਿਹੜੀ ਕਹਿੰਦੀ ਕਿ ਨਾਲ ਹੀ ਮੇਰੇ ਸਹੁਰੇ ਦਾ ਘਰ ਆ, ਮੇਰਾ ਦਿਓਰ ਅਤੇ ਮੇਰੇ ਸੱਸ ਸਹੁਰਾ ਉੱਥੇ ਰਹਿੰਦੇ ਆ, ਸਾਡਾ ਮੀਟਰ ਆ ਜਿਹੜਾ ਸਾਂਝਾ ਗਾ, ਇਹਨਾਂ ਦੇ ਘਰੇ ਦੋ ਏ ਸੀ ਨੇ, ਮੋਟਰ ਚੱਲਦੀ ਆ, ਬਹੁਤ ਕੁਛ ਚੱਲਦਾ, ਵੀ ਮੈਂ ਤਾਂ ਇਕੱਲੀ ਰਹਿੰਦੀ ਆ, ਈਵਨ ਕਿ ਮੇਰੇ ਘਰੇ ਤਾਂ ਫਰਿੱਜ ਵੀ ਨਹੀਂ, ਵੀ ਮੇਰਾ ਤਾਂ ਬਿੱਲ ਇੰਨਾ ਹੁੰਦਾ ਹੀ ਨਹੀਂ, ਵੀ ਤੁਸੀਂ ਇਹਨਾਂ ਨੂੰ ਕਹੋ। ਉਹ ਕਹਿੰਦੇ ਵੀ ਦੇਖੋ, ਮੀਟਰ ਤੁਹਾਡੇ ਘਰੇ ਲੱਗਿਆ ਅਤੇ ਮੀਟਰ ਤੁਹਾਡੇ ਨਾਮ ਆ, ਜਦੋਂ ਮੀਟਰ ਤੁਹਾਡੇ ਨਾਮ ਆ ਤਾਂ ਅਸੀਂ ਤੁਹਾਨੂੰ ਹੀ ਕਹਾਂਗੇ, ਜੇ ਤੁਹਾਡਾ ਸਹੁਰਾ ਅਤੇ ਦਿਓਰ ਰਹਿੰਦੇ ਆ, ਉਹਨਾਂ ਦੇ ਨਾਮ ਮੀਟਰ ਕਿਉਂ ਨਹੀਂ ਹੈਗਾ? ਤਾਂ ਉਹ ਕਹਿੰਦੀ ਕਿ ਸਰ ਵੀ ਪਹਿਲਾਂ ਇੱਕ ਮੀਟਰ ਇਹਨਾਂ ਦੇ ਲੱਗਿਆ ਹੋਇਆ ਸੀਗਾ, ਪਰ ਇਹਨਾਂ ਨੇ ਪਹਿਲਾਂ ਵੀ ਬਿੱਲ ਨਹੀਂ ਭਰਿਆ, ਜਿਸ ਕਰਕੇ ਉਹਦਾ ਕਨੈਕਸ਼ਨ ਕੱਟਿਆ ਗਿਆ ਅਤੇ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਨਾਮ ਮੀਟਰ ਲਗਵਾਇਆ ਕਿ ਔਰਤਾਂ ਦੇ ਨਾਮ 'ਤੇ ਕਨੈਕਸ਼ਨ ਛੇਤੀ ਮਿਲ ਜਾਂਦਾ। ਹੁਣ ਮੈਂ ਇਸ ਘਰ ਦੇ ਵਿੱਚ ਇਕੱਲੀ ਰਹਿੰਦੀ ਹਾਂ ਕਿਉਂਕਿ ਮੇਰੇ ਘਰ ਵਾਲੇ ਦੀ ਮੌਤ ਹੋ ਚੁੱਕੀ ਆ, ਇਹ ਤਾਂ ਮੈਨੂੰ ਬੁਲਾਉਂਦੇ ਵੀ ਨਹੀਂ ਅਤੇ ਨਾ ਮੈਂ ਇਹਨਾਂ ਨੂੰ ਕਹਿ ਸਕਦੀ ਹਾਂ ਵੀ ਬਿੱਲ ਭਰੋ। ਮੈਂ ਸਰਪੰਚ ਦੇ ਰਾਹੀਂ ਸੁਨੇਹਾ ਲਾਇਆ ਸੀ, ਪਰ ਜਦੋਂ ਇਹ ਬਿੱਲ ਭਰਦੇ ਨਹੀਂ, ਹੁਣ ਮੇਰਾ ਕੀ ਕਸੂਰ ਆ? ਉਹ ਕਹਿੰਦੇ ਵੀ ਫਿਰ ਭਾਈ ਤਾਰ ਤਾਂ ਕੱਟਣੀ ਪਊਗੀ। ਚਲੋ ਬਿਜਲੀ ਵਾਲੇ ਐਕਸ਼ਨ ਲੈਂਦੇ ਆ ਅਤੇ ਉਹਨਾਂ ਦੇ ਮੀਟਰ ਦੀ ਤਾਰ ਕੱਟ ਜਾਂਦੇ ਆ। ਸਵਿਤਾ ਸੋਚਦੀ ਆ ਵੀ ਆਪੇ ਲਵਾਉਣਗੇ ਹੈ ਨਾ, ਵੀ ਮੈਨੂੰ ਕਿਹੜਾ ਇਕੱਲੀ ਨੂੰ ਲੋੜ ਆ, ਚਲ ਉਹ ਉੱਥੋਂ ਚਲੇ ਜਾਂਦੇ ਆ। ਉਸ ਤੋਂ ਬਾਅਦ ਚਾਰ ਪੰਜ ਘਰਾਂ ਦੇ ਹੋਰ ਜਾ ਕੇ ਉਹ ਕਨੈਕਸ਼ਨ ਕੱਟ ਦਿੰਦੇ ਆ ਅਤੇ ਇੰਨੇ ਨੂੰ ਪਿੰਡ ਦੇ ਵਿੱਚ ਰੌਲਾ ਪੈ ਜਾਂਦਾ ਵੀ ਬਿਜਲੀ ਵਾਲੇ ਆਏ ਆ ਅਤੇ ਕਨੈਕਸ਼ਨ ਕੱਟਦੇ ਫਿਰਦੇ ਆ। ਪਿੰਡ ਦੇ ਲੋਕ ਆ ਜਿਹੜੇ ਉਹ ਏਕਾ ਕਰਕੇ ਇਕੱਠ ਕਰ ਲੈਂਦੇ ਆ ਅਤੇ ਇਕੱਠ ਕਰਕੇ ਉਹਨਾਂ ਬਿਜਲੀ ਵਾਲਿਆਂ ਦੇ ਮਗਰ ਪੈ ਜਾਂਦੇ ਆ। ਹੁਣ ਉਹ ਟੀਮ ਪਿੰਡ ਦੇ ਵਿੱਚੋਂ ਬਾਹਰ ਨਿਕਲੇ ਤਾਂ ਨਿਕਲੇ ਕਿਵੇਂ? ਕਿਉਂਕਿ ਲੋਕਾਂ ਦਾ ਏਕਾ ਹੋ ਗਿਆ, ਸਾਰੇ ਰਾਹਾਂ 'ਤੇ ਲੋਕ ਖੜ੍ਹ ਗਏ ਵੀ ਅੱਜ ਇਹਨਾਂ ਨੂੰ ਸੁੱਕੇ ਨਹੀਂ ਜਾਣ ਦਿੰਦੇ, ਵੀ ਇਹ ਧੌਂਸ ਦਿਖਾਉਂਦੇ ਆ ਆਪਣੀ। ਕਰਦੇ ਕਰਾਉਂਦੇ ਭਈ ਉਹ ਭੱਜਦੇ ਆ, ਜਦੋਂ ਉਹਨਾਂ 'ਤੇ ਇੱਟਾਂ ਪੱਥਰ ਆ ਜਿਹੜੇ ਲੋਕ ਮਾਰਨ ਲੱਗ ਜਾਂਦੇ ਆ ਅਤੇ ਉਹ ਭੱਜਦੇ ਭਜਾਉਂਦੇ ਸਵਿਤਾ ਦੇ ਘਰ ਹੀ ਆ ਜਾਂਦੇ ਆ। ਸਵਿਤਾ ਦੇ ਘਰ ਦਾ ਦਰਵਾਜ਼ਾ ਖੁੱਲ੍ਹਾ ਹੁੰਦਾ ਅਤੇ ਉਹਦੇ ਘਰ ਦੇ ਵਿੱਚ ਵੜ ਕੇ ਅੰਦਰੋਂ ਹੈ ਨਾ ਗੇਟ ਲਾ ਲੈਂਦੇ ਆ ਅਤੇ ਉੱਥੇ ਹੀ ਬ ਖੜ੍ਹ ਜਾਂਦੇ ਆ। ਸਵਿਤਾ ਆ ਕੇ ਵੇਖਦੀ ਆ ਵੀ ਕੀ ਹੋ ਗਿਆ। ਉਹ ਕਹਿੰਦੀ ਵੀ ਹਾਂਜੀ ਸਰ, ਕੀ ਹੋ ਗਿਆ? ਉਹ ਕਹਿੰਦੇ ਵੀ ਸਾਡੇ ਪਿੱਛੇ ਨਾ ਪਿੰਡ ਵਾਲੇ ਪੈ ਗਏ ਆ, ਵੀ ਅਸੀਂ ਕਈ ਘਰਾਂ ਦੇ ਕਨੈਕਸ਼ਨ ਕੱਟ ਤੇ, ਵੀ ਹੁਣ ਅਸੀਂ ਵੀ ਮਜਬੂਰ ਆ ਹੈ ਨਾ, ਅਸੀਂ ਸਰਕਾਰੀ ਮੁਲਾਜ਼ਮ ਆ, ਵੀ ਜਦੋਂ ਬਿੱਲ ਨਹੀਂ ਭਰਿਆ ਅਤੇ ਵੀ ਹੁਣ ਸਾਡੇ ਮਗਰ ਲੋਕ ਪੈ ਗਏ, ਇਸ ਕਰਕੇ ਵੀ ਅਸੀਂ ਇੱਥੇ ਲੁਕੇ ਹਾਂ। ਚਲੋ ਸਵਿਤਾ ਜਿਹੜੀ ਉਹਨਾਂ ਨੂੰ ਮੰਜਾ ਡਾਹ ਦਿੰਦੀ ਆ ਅਤੇ ਉਹਨਾਂ ਨੂੰ ਇਹ ਵੀ ਕਹਿੰਦੀ ਆ ਵੀ ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗੂ ਵੀ ਤੁਸੀਂ ਮੇਰੇ ਘਰੇ ਹੋ, ਤਾਂ ਪਿੰਡ ਦੇ ਲੋਕ ਆ ਜਿਹੜੇ ਮੇਰੇ ਖਿਲਾਫ ਹੋ ਜਾਣਗੇ। ਉਹ ਕਹਿੰਦੇ ਵੀ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ ਹੈ ਨਾ, ਵੀ ਅਸੀਂ ਤਾਂ ਮਸਾਂ ਜਾਨ ਬਚਾਈ ਆ, ਵੀ ਹੁਣ ਲੋਕ ਆ ਜਿਹੜੇ ਉਹ ਭੜਕੇ ਹੋਏ ਨੇ, ਵੀ ਸਾਡਾ ਨੁਕਸਾਨ ਕਰ ਦੇਣਗੇ। ਚਲੋ ਸਵਿਤਾ ਵਿਚਾਰੀ ਬਾਹਲਾ ਕੀ ਕਹੇ, ਉਹ ਨਾ ਉਹਨਾਂ ਵਾਸਤੇ ਪਹਿਲਾਂ ਪਾਣੀ ਲੈ ਕੇ ਆਉਂਦੀ ਆ, ਫਿਰ ਚਾਹ ਬਣਾ ਦਿੰਦੀ ਆ। ਪਿੰਡ ਦੇ ਵਿੱਚ ਰੌਲਾ ਰੂਲਾ ਪੈ ਜਾਂਦਾ। ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਘੰਟਾ ਦੋ ਘੰਟੇ ਬਾਅਦ ਪਿੰਡ ਦੇ ਲੋਕ ਆ ਜਿਹੜੇ ਉਹ ਟਿਕ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਟੀਮ ਵਾਲੇ ਕਿੱਧਰ ਗਏ। ਜਦੋਂ ਉਹ ਸਵਿਤਾ ਦੇ ਘਰ ਵੜ ਕੇ ਦਰਵਾਜ਼ਾ ਬੰਦ ਕਰ ਲੈਂਦੇ ਆ ਤਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਲੋਕ ਪਿੱਛੇ ਆ ਰਹੇ ਸੀ, ਬਿਜਲੀ ਵਾਲੇ ਮੂਹਰੇ ਭੱਜ ਰਹੇ ਸੀ। ਚਲੋ ਉਸ ਤੋਂ ਬਾਅਦ ਹੈ ਨਾ ਜਦੋਂ ਮਾਹੌਲ ਸ਼ਾਂਤ ਹੋ ਜਾਂਦਾ, ਸ਼ਾਮ ਜਿਹੀ ਹੋ ਜਾਂਦੀ ਹੈ, ਮੂੰਹ ਹਨੇਰਾ ਜਿਹਾ, ਤਾਂ ਉਹ ਸਾਰੇ ਜਣੇ ਬਾਹਰ ਨਿਕਲ ਕੇ ਚੁੱਪਚਾਪ ਚਲੇ ਜਾਂਦੇ ਆ। ਸਵਿਤਾ ਵੀ ਆਪਣਾ ਦਰਵਾਜ਼ਾ ਬੰਦ ਕਰ ਲੈਂਦੀ ਆ। ਅਤੇ ਚਲੋ ਉਸ ਤੋਂ ਬਾਅਦ ਭਾਈ ਕੀ ਹੁੰਦਾ ਕਿ ਜਿਹੜੇ ਇਹ ਹੁੰਦੇ ਆ ਪੁਲਿਸ ਮੁਲਾਜ਼ਮ, ਇਹ ਜਾ ਕੇ ਪੁਲਿਸ ਕੰਪਲੇਨ ਕਰ ਦਿੰਦੇ ਆ। ਪੁਲਿਸ ਕੰਪਲੇਨ ਕਰਕੇ ਵੀ ਜਿਹੜੇ ਜਿਹੜੇ ਘਰਾਂ ਦੀਆਂ ਹੈ ਨਾ ਤਾਰਾਂ ਕੱਟੀਆਂ ਗਈਆਂ ਸੀ, ਪਰਚਾ ਤਾਂ ਉਹਨਾਂ 'ਤੇ ਹੋਣਾ ਸੀ ਵੀ ਉਹਨਾਂ ਨੇ ਹੀ ਰੌਲਾ ਪਾਇਆ, ਉਹਨਾਂ ਨੇ ਹੀ ਇੱਟਾਂ ਰੋੜੇ ਚਲਾਏ। ਅਤੇ ਇਸ ਪਰਚੇ ਦੇ ਵਿੱਚ ਉਹਨਾਂ ਘਰਾਂ ਤੋਂ ਬਿਨਾਂ ਸਵਿਤਾ ਦਾ ਨਾਮ ਵੀ ਹੁੰਦਾ, ਕਿਉਂਕਿ ਲਿਸਟ ਸੀ ਉਹਨਾਂ ਕੋਲ ਜਿਨ੍ਹਾਂ ਨੇ ਮਤਲਬ ਜਿਨ੍ਹਾਂ ਦੀ ਤਾਰ ਕੱਟੀ ਸੀ। ਹੁਣ ਸਵਿਤਾ ਕੀ ਵੀ ਤਾਰ ਤਾਂ ਉਹ ਕੱਟ ਕੇ ਗਏ ਸੀ। ਚਲੋ ਜਿਹੜਾ ਉਹਨਾਂ ਦੇ ਨਾਲ ਜੇਈ ਹੁੰਦਾ ਗਾ, ਜੇਈ ਆ ਜਿਹੜਾ ਉਹ ਅਗਲੇ ਦਿਨ ਛੁੱਟੀ 'ਤੇ ਚਲਿਆ ਜਾਂਦਾ। ਉਹਨੂੰ ਇਹ ਹੁੰਦਾ ਵੀ ਪਾਸਾ ਵੱਟੀਏ ਵੀ ਨਹੀਂ ਪਿੰਡ ਵਾਲੇ ਹੈ ਨਾ ਕੱਲ੍ਹ ਨੂੰ ਆ ਕੇ ਕੋਈ ਐਕਸ਼ਨ ਲੈਣਗੇ ਜਾਂ ਕੁਛ ਵੀ ਕਰਨਗੇ। ਚਲੋ ਭਾਈ ਸਾਰਿਆਂ ਦੇ ਘਰੇ ਹੈ ਨਾ ਜਿਨ੍ਹਾਂ ਦੇ ਪਰਚੇ ਹੋਏ ਹੁੰਦੇ ਆ, ਸੰਮਣ ਆ ਜਾਂਦੇ ਆ ਅਤੇ ਉਹਨਾਂ ਨੂੰ ਥਾਣੇ ਬੁਲਾਇਆ ਜਾਂਦਾ। ਜਦੋਂ ਉਹ ਥਾਣੇ ਜਾਂਦੇ ਆ ਅਤੇ ਸਵਿਤਾ ਦੇ ਘਰ ਵੀ ਸੰਮਣ ਆਉਂਦਾ, ਅਤੇ ਚਲੋ ਭਾਈ ਸਵਿਤਾ ਨੂੰ ਸਵਿਤਾ ਉਹਨਾਂ ਨੂੰ ਕਹਿੰਦੀ ਆ ਸਾਰੇ ਜਿਹੜੇ ਲੋਕ ਹੁੰਦੇ ਉਹਨਾਂ ਦੇ ਸਾਹਮਣੇ ਵੀ ਸਾਹਿਬ ਮੇਰਾ ਕਿਉਂ ਨਾਮ ਆ ਪਰਚੇ ਦੇ ਵਿੱਚ, ਵੀ ਮੇਰੇ ਘਰੇ ਤਾਂ ਟੀਮ ਵਾਲੇ ਚਾਹ ਪੀ ਕੇ ਗਏ ਆ, ਨਾਲੇ ਪਾਣੀ ਪੀ ਕੇ ਗਏ ਆ, ਵੀ ਮੇਰੇ ਘਰੇ ਤਾਂ ਇਹਨਾਂ ਨੇ ਆਸਰਾ ਲਿਆ, ਵੀ ਜੇ ਮੇਰੇ ਘਰੇ ਨਾ ਵੜਦੇ ਤਾਂ ਪਿੰਡ ਦੇ ਲੋਕ ਮਾਰ ਦਿੰਦੇ ਇਹਨਾਂ ਨੂੰ, ਵੀ ਨਾਲੇ ਮੈਂ ਤਾਂ ਵਿਰੋਧ ਕੀਤਾ ਹੀ ਨਹੀਂ ਸੀ, ਕਿਉਂਕਿ ਇਹਨਾਂ ਨੂੰ ਪਤਾ ਹੀ ਆ ਵੀ ਮੈਂ ਤਾਂ ਘਰੇ ਸੀਗੀ, ਮੈਂ ਤਾਂ ਵਿਧਵਾ ਔਰਤ ਹਾਂ। ਜਦੋਂ ਉਹ ਇਹ ਗੱਲ ਕਹਿੰਦੀ ਆ ਤਾਂ ਜਿਹੜੇ ਹੁਣ ਦੂਜੇ ਲੋਕ ਹੁੰਦੇ ਆ ਪਿੰਡ ਦੇ, ਉਹ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਅੱਛਾ ਇਹਦੇ ਘਰੇ ਲੁਕੇ ਸੀ, ਅਤੇ ਉਹ ਵਿਰੋਧ ਕਰ ਦਿੰਦੇ ਆ। ਆ ਕੇ ਪਿੰਡ ਵਾਲੇ ਲੋਕ ਆ ਜਿਹੜੇ ਉਹ ਸਵਿਤਾ ਦੇ ਸਹੁਰੇ ਅਤੇ ਦਿਓਰ ਨੂੰ ਉਂਗਲਾਂ ਲਾ ਦਿੰਦੇ ਆ ਅਤੇ ਵੀ ਸੋਡੀ ਇਕੱਲੀ ਵਿਧਵਾ ਬਹੂ ਨੇ ਉਹ ਕਿਉਂ ਅੰਦਰ ਵਾੜੇ। ਅਤੇ ਭਈ ਉਹ ਮੌਕਾ ਹੀ ਭਾਲਦੇ ਹੁੰਦੇ ਆ ਹੈ ਨਾ ਸਹੁਰੇ ਤਾਂ, ਉਹ ਤਾਂ ਪਹਿਲਾਂ ਹੀ ਚਾਹੁੰਦੇ ਹੁੰਦੇ ਆ ਵੀ ਇਹ ਇੱਥੋਂ ਜਾਵੇ, ਤਾਂ ਹੀ ਉਹਨੂੰ ਤੰਗ ਪਰੇਸ਼ਾਨ ਕਰਦੇ ਹੁੰਦੇ ਆ, ਕਿਉਂਕਿ ਔਲਾਦ ਉਹਦੇ ਕੋਈ ਹੈ ਨਹੀਂ ਸੀ, ਇਕੱਲੀ ਰਹਿੰਦੀ ਸੀ। ਉਹਨਾਂ ਨੂੰ ਇਹ ਸੀ ਵੀ ਸਾਡੇ ਪੁੱਤ ਦਾ ਘਰ ਰੋਕੀ ਬੈਠੀ ਆ। ਸਵਿਤਾ ਦੇ ਪਤੀ ਦੀ ਸੜਕ ਹਾਦਸੇ ਦੇ ਵਿੱਚ ਛੇ ਮਹੀਨੇ ਪਹਿਲਾਂ ਮੌਤ ਹੋਈ ਹੁੰਦੀ ਆ।
ਅਤੇ ਜਿਹੜਾ ਉਹਦਾ ਦਿਓਰ ਅਤੇ ਦਰਾਣੀ ਹੁੰਦੇ ਹੈਗੇ, ਉਹ ਆਪਦੇ ਸੱਸ ਸਹੁਰੇ ਨਾਲ ਰਹਿੰਦੇ ਆ, ਮਾਂ ਪਿਓ ਨਾਲ ਰਹਿੰਦੇ ਆ ਮਤਲਬ, ਅਤੇ ਇਹਨੂੰ ਇਕੱਲੀ ਨੂੰ ਛੱਡ ਦਿੰਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਇਹ ਜਾਵੇ, ਵੀ ਨਹੀਂ ਤਾਂ ਇਹ ਬਰਾਬਰ ਦੇ ਹਿੱਸੇ ਦੀ ਹੈ ਨਾ ਮਾਲਕ ਬਣੂਗੀ, ਵੀ ਔਲਾਦ ਵੀ ਨਹੀਂ ਹੈਗੀ ਇਹਦੇ। ਅਤੇ ਚਲੋ ਭਾਈ ਸਹੁਰੇ ਨੂੰ ਅਤੇ ਦਿਓਰ ਨੂੰ ਮੌਕਾ ਮਿਲ ਜਾਂਦਾ। ਉਹ ਕਹਿੰਦੇ ਵੀ ਤੂੰ ਸਾਡੀ ਨੱਕ ਵਢਵਾਤੀ, ਜਦੋਂ ਪਿੰਡ ਵਾਲੇ ਵਿਰੋਧ ਕਰ ਰਹੇ ਸੀ ਤੈਨੂੰ ਘਰੇ ਵਾੜਨ ਦੀ ਕੀ ਲੋੜ ਸੀ। ਚਲੋ ਉਹਨਾਂ ਨੂੰ ਮੌਕਾ ਮਿਲਦਾ ਅਤੇ ਭਾਈ ਉਹਨੂੰ ਕਹਿੰਦੇ ਆ ਚਲੀ ਜਾ। ਸਵਿਤਾ ਵਿਚਾਰੀ ਅੱਕ ਕੇ ਆਪਣੇ ਪੇਕੇ ਘਰ ਆ ਜਾਂਦੀ ਆ। ਪੇਕੇ ਘਰ ਆ ਕੇ ਉਹ ਆਪਦੇ ਪਿਓ ਨੂੰ ਅਤੇ ਭਰਾ ਨੂੰ ਸਾਰੀ ਗੱਲ ਦੱਸਦੀ ਆ। ਅਤੇ ਚਲੋ ਪਿਓ ਆ ਜਿਹੜਾ ਉਹ ਕਹਿੰਦਾ ਵੀ ਧੀਏ ਤੇਰੀ ਕਿਸਮਤ ਹੀ ਇਹੋ ਜਿਹੀ ਆ, ਵੀ ਚੱਲ ਤੂੰ ਜਾ ਹੀ ਨਾ, ਹੈ ਨਾ। ਅਤੇ ਉਸ ਤੋਂ ਬਾਅਦ ਭਾਈ ਕੇਸ ਆ ਜਿਹੜਾ ਚੱਲਦਾ ਰਹਿੰਦਾ। ਕੇਸ ਚੱਲਦਾ ਅਤੇ ਕਦੇ ਹੈ ਨਾ ਪੇਸ਼ੀ ਮਹੀਨੇ ਬਾਅਦ, ਕਦੇ ਦੋ ਮਹੀਨਿਆਂ ਬਾਅਦ, ਕਦੇ ਮਹੀਨੇ 'ਚ ਦੋ ਵਾਰ ਵੀ ਹੋ ਜਾਂਦੀ ਸੀ। ਚਲੋ ਸਵਿਤਾ ਨੂੰ ਵਿਚਾਰੀ ਨੂੰ ਜਾਣਾ ਪੈਂਦਾ ਸੀ। ਹੁਣ ਸਵਿਤਾ ਦਾ ਭਰਾ ਵੀ ਉਹ 'ਤੇ ਕੋਸਣ ਲੱਗ ਗਿਆ ਸੀ ਵੀ ਪਹਿਲਾਂ ਤਾਂ ਮਸਾਂ ਵਿਆਹੀ ਸੀਗੀ, ਗਾਹਾਂ ਵਿਧਵਾ ਹੋ ਗਈ। ਪਿਓ ਨੂੰ ਕਹਿੰਦਾ ਵੀ ਇਹਦੇ ਤਾਂ ਹੈ ਨਾ ਪੰਗਾ ਹੀ ਪੈ ਗਿਆ, ਵੀ ਉੱਥੇ ਵੀ ਨਹੀਂ ਸੀ ਇਹ ਉਹਨਾਂ ਨਾਲ ਕੱਟਦੀ। ਤਾਂ ਉਹਦਾ ਪਿਓ ਕਹਿੰਦਾ ਵੀ ਇਹਦਾ ਕੀ ਕਸੂਰ ਆ, ਵੀ ਜੇ ਇਹ ਵਿਧਵਾ ਹੋਈ ਤਾਂ ਹੀ ਇਹਨੂੰ ਥਾਂ ਥਾਂ ਹੈ ਨਾ ਸੁਣਨੀਆਂ ਪੈਂਦੀਆਂ ਗੱਲਾਂ, ਵੀ ਜਦੋਂ ਉਹਨਾਂ ਨੇ ਨਹੀਂ ਰੱਖੀ ਵੀ ਹੁਣ ਆਪਾਂ ਕੀ ਕਰੀਏ, ਆਪਾਂ ਤਾਂ ਧੱਕ ਨਹੀਂ ਸਕਦੇ। ਚਲੋ ਭਾਈ ਸਵਿਤਾ ਕੀ ਕਰਦੀ ਆ, ਸਵਿਤਾ ਵਿਚਾਰੀ ਉੱਥੇ ਹੀ ਕਿਤੇ ਕੰਮ 'ਤੇ ਲੱਗ ਜਾਂਦੀ ਆ। ਉਹਨੂੰ ਇਹ ਹੁੰਦਾ ਵੀ ਘਰੇ ਵਿਹਲੀ ਮੈਂ ਕੀ ਰਹੂੰ। ਚਲੋ ਕੰਮ ਕਰਦੀ ਆ ਉਹ, ਖੇਤਾਂ ਦੇ ਵਿੱਚ ਨਰਮਾ ਚੁਗਣ ਜਾਂਦੀ ਆ ਕਿਸੇ ਦੇ। ਅਤੇ ਇੱਕ ਦਿਨ ਉਹ ਖੇਤ ਦੇ ਵਿੱਚ ਨਰਮਾ ਚੁਗਣ ਗਈ ਹੁੰਦੀ ਆ ਅਤੇ ਜਿਹੜਾ ਜੇਈ ਸੀਗਾ ਉਹ ਜੇਈ ਆ ਉੱਥੋਂ ਦੀ ਕਿਤੇ ਲੰਘ ਰਿਹਾ ਹੁੰਦਾ ਉਸ ਪਿੰਡ ਵਿੱਚ ਦੀ, ਉਹਦੀ ਬਦਲੀ ਹੋ ਗਈ ਹੁੰਦੀ ਆ। ਜਦੋਂ ਉਹ ਉੱਥੋਂ ਦੀ ਲੰਘਦਾ ਅਤੇ ਸਵਿਤਾ ਜਿਹੜੀ ਉਹਨੂੰ ਪਛਾਣ ਲੈਂਦੀ ਆ, ਮੋਟਰਸਾਈਕਲ 'ਤੇ ਹੁੰਦਾ ਉਹ। ਸਵਿਤਾ ਆਪਦੀ ਮਾਂ ਨੂੰ ਅਤੇ ਚਾਚੀਆਂ ਤਾਈਆਂ ਜਿਹੜੀਆਂ ਨਾਲ ਹੁੰਦੀਆਂ ਉਹਨਾਂ ਨੂੰ ਕਹਿੰਦੀ ਆ ਵੀ ਮਾਂ ਉਹ ਸੀ ਜੇਈ ਜਿਹੜਾ ਪਰਚੇ ਕੱਟ ਕੇ ਗਿਆ ਸੀਗਾ, ਧਾਰ ਕੱਟ ਕੇ ਗਿਆ ਸੀ, ਵੀ ਇਹਨਾਂ ਨੇ ਪਰਚਾ ਕਟਾਇਆ ਗਾ, ਵੀ ਇਹਨੂੰ ਕਹਿ ਤੂੰ। ਚਲੋ ਭਈ ਉਹ ਬਜ਼ੁਰਗ ਔਰਤ ਆ ਜਿਹੜੀ ਉਸ ਜੇਈ ਨੂੰ ਆਵਾਜ਼ ਮਾਰਦੀ ਆ ਅਤੇ ਉਹ ਮੋਟਰਸਾਈਕਲ ਰੋਕ ਲੈਂਦਾ। ਜਦੋਂ ਰੋਕਦਾ, ਚਲੋ ਥੋੜ੍ਹੀ ਜਿਹੀ ਗਰਮੀ ਦਾ ਮੌਸਮ ਹੁੰਦਾ ਗਾ, ਚੜ੍ਹਦਾ ਜਿਹਾ ਸਿਆਲ ਹੁੰਦਾ ਗਾ, ਅਤੇ ਚਲੋ ਉਹ ਰੁਕ ਕੇ ਉੱਥੇ ਉਹ ਕਹਿੰਦਾ ਵੀ ਹਾਂਜੀ ਮਾਈ। ਉਹ ਕਹਿੰਦੀ ਪੁੱਤ ਮੇਰੀ ਗੱਲ ਸੁਣ ਕੇ ਜਾ। ਉਹਨੂੰ ਕਹਿੰਦੀ ਵੀ ਤੂੰ ਹੈ ਨਾ ਗਿਆ ਸੀਗਾ ਫਲਾਣੇ ਪਿੰਡ ਦੇ ਵਿੱਚ ਚੈਕਿੰਗ ਕਰਨ ਅਤੇ ਤੂੰ ਪਿੰਡ ਦੇ ਲੋਕਾਂ ਦੇ ਮੀਟਰ ਕੱਟੇ ਸੀ ਅਤੇ ਲੋਕ ਤੇਰੇ ਮਗਰ ਪੈ ਗਏ ਸੀ। ਦੇਖ ਮੇਰੀ ਧੀ ਦਾ ਨਾਮ ਵੀ ਪਰਚੇ 'ਚ ਆ, ਮੇਰੀ ਧੀ ਨੇ ਤਾਂ ਤੁਹਾਨੂੰ ਕੁਛ ਨਹੀਂ ਕਿਹਾ ਗਾ। ਜੇਈ ਕਹਿੰਦਾ ਵੀ ਅੱਛਾ। ਚਲੋ ਸਵਿਤਾ ਵੀ ਉੱਥੇ ਆ ਜਾਂਦੀ ਆ। ਸਵਿਤਾ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ ਅਤੇ ਕਹਿੰਦੀ ਆ, ਉਹ ਕਹਿੰਦਾ ਕਿ ਮੈਨੂੰ ਨਹੀਂ ਪਤਾ ਸੀ ਵੀ ਤੁਹਾਡਾ ਨਾਮ ਪਰਚੇ 'ਚ ਆ, ਕਿਉਂਕਿ ਨਾਲ ਦੀ ਨਾਲ ਸਾਡੀ ਤਾਂ ਬਦਲੀ ਕਰਤੀ ਸੀ ਅਤੇ ਵੀ ਦੂਜੀ ਟੀਮ ਸਾਡੀ ਸੀ ਜਿਹੜੀ, ਉਹਨਾਂ ਨੇ ਪਰਚੇ ਕਟਾਏ ਆ, ਉਹਨਾਂ ਕੋਲੇ ਲਿਸਟ ਸੀ ਵੀ ਜਿਹਦੇ ਜਿਹਦੇ ਮੀਟਰ ਕੱਟੇ ਆ। ਚਲੋ ਮੈਂ ਗੱਲ ਕਰੂੰਗਾ। ਚਲੋ ਭਾਈ ਉਹ ਆ ਕੇ ਹੈ ਨਾ ਉਹਨਾਂ ਦੇ ਵਿੱਚੋਂ ਕਿਸੇ ਨੂੰ ਫੋਨ ਕਰਦਾ ਅਤੇ ਉਹਨਾਂ ਨੂੰ ਕਹਿੰਦਾ ਵੀ ਯਾਰ ਜਿਹਨੇ ਆਪਾਂ ਨੂੰ ਚਾਹ ਪਾਣੀ ਪਿਲਾਇਆ ਵੀ ਤੁਸੀਂ ਤਾਂ ਉਹਦਾ ਨਾਮ ਵੀ ਲਿਖ ਰੱਖਿਆ ਗਾ, ਵੀ ਉਹਦਾ ਨਾਮ ਤਾਂ ਕਢਾਓ ਪਰਚੇ 'ਚੋਂ। ਟੀਮ ਵਾਲੇ ਆਪਸ ਵਿੱਚ ਗੱਲ ਕਰਦੇ ਆ। ਉਹ ਕਹਿੰਦੇ ਆ ਵੀ ਚਾਰ ਬੁੜੀਆਂ ਦੇ ਨਾਮ ਸੀ ਪਰਚੇ ਦੇ ਵਿੱਚ, ਚਾਰ ਬੰਦਿਆਂ ਦੇ, ਵੀ ਤਿੰਨ ਬੁੜੀਆਂ ਦੇ ਨਾਮ ਤਾਂ ਪਹਿਲਾਂ ਹੀ ਕੱਢ ਦਿੱਤੇ ਆ ਹੈ ਨਾ, ਵੀ ਸਿਫਾਰਸ਼ ਪੈ ਗਈ ਆ, ਵੀ ਸਵਿਤਾ ਦੇ ਨਾਮ ਦੀ ਕਿਸੇ ਨੇ ਸਿਫਾਰਸ਼ ਨਹੀਂ ਪਾਈ ਅਤੇ ਨਾ ਹੀ ਉਹਨਾਂ ਨੂੰ ਇਹ ਪਤਾ ਹੁੰਦਾ ਵੀ ਇਹਦਾ ਨਾਂ ਸਵਿਤਾ ਗਾ।
ਚਲੋ ਭਾਈ, ਉਹ ਕਹਿੰਦੇ ਵੀ ਨਹੀਂ, ਉਹਦਾ ਨਾਮ ਨਹੀਂ ਕੱਢ ਸਕਦੇ। ਜੇ ਹੁਣ ਉਹਦਾ ਨਾਂ ਕੱਢਤਾ ਤੇ ਕੇਸ ਤਾਂ ਜਮਾਂ ਉਹ ਹੋ ਜਾਊਗਾ, ਮਜ਼ਬੂਤ ਹੀ ਨਹੀਂ ਰਹਿਣਾ, ਵੀ ਉਹਨਾਂ ਨੇ ਤਾਂ ਫਿਰ ਹੈ ਨਾ ਆਪਦਾ ਪੱਖ ਆ ਜਿਹੜਾ ਮਜ਼ਬੂਤ ਕਰ ਲੈਣਾ, ਵੀ ਅਸੀਂ ਨਹੀਂ ਕੱਢਣਾ ਗਾ। ਅਤੇ ਚਲੋ ਭਾਈ, ਉਹ ਜੇਈ ਹੈ ਜਿਹੜਾ ਹੁਣ ਉਹਦੇ ਕੋਈ ਪੇਸ਼ ਵੀ ਨਹੀਂ ਚੱਲਦੀ ਹੁੰਦੀ, ਉਹਦੀ ਬਦਲੀ ਹੋ ਚੁੱਕੀ ਹੁੰਦੀ ਹੈ ਜਦੋਂ। ਉਹ ਨਾ ਸਵਿਤਾ ਨੂੰ ਆ ਕੇ ਅਗਲੇ ਦਿਨ ਫਿਰ ਉੱਥੇ ਮਿਲਦਾ ਅਤੇ ਉਹਨੂੰ ਕਹਿੰਦਾ ਕਿ ਦੇਖੋ ਵੀ ਮੈਂ ਮਜਬੂਰ ਹਾਂ, ਕਿਉਂਕਿ ਮੇਰੀ ਬਦਲੀ ਹੋ ਗਈ ਅਤੇ ਪਰਚਾ ਮੈਂ ਨਹੀਂ ਦਰਜ ਕਰਾਇਆ, ਪਰਚਾ ਦੂਜੀ ਟੀਮ ਨੇ ਦਰਜ ਕਰਾਇਆ ਗਾ। ਮੈਂ ਉਹਨਾਂ ਨੂੰ ਕਹਿ ਚੁੱਕਿਆ ਪਰ ਉਹ ਨਾਮ ਨਹੀਂ ਕੱਢ ਰਹੇ। ਦੇਖੋ, ਜੋ ਮੈਂ ਤੁਹਾਡੇ ਲਈ ਕਰ ਸਕਦਾ ਉਨਾ ਮੈਂ ਕਰ ਦੂੰਗਾ, ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਆ ਮੈਂ ਤੁਹਾਡੀ ਮਦਦ ਕਰ ਸਕਦਾ। ਉਹ ਕਹਿੰਦੇ ਵੀ ਮੈਨੂੰ ਚੀਜ਼ਾਂ ਨਹੀਂ ਚਾਹੀਦੀਆਂ ਹੈ ਨਾ, ਮੈਂ ਤਾਂ ਪਰਚੇ 'ਚੋਂ ਨਾਮ ਕਢਾਉਣਾ ਸੀਗਾ, ਵੀ ਮੇਰੇ ਸਹੁਰੇ ਤਾਂ ਚਾਹੁੰਦੇ ਨਹੀਂ ਹੋਣਗੇ ਵੀ ਮੇਰਾ ਪਰਚੇ 'ਚੋਂ ਨਾਮ ਨਿਕਲੇ, ਵੀ ਉਹ ਤਾਂ ਮੈਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦੇ ਆ। ਅਤੇ ਚਲੋ ਭਾਈ, ਉਹ ਕਹਿੰਦਾ ਕਿ ਆਹ ਤੁਸੀਂ ਮੇਰਾ ਫੋਨ ਨੰਬਰ ਰੱਖ ਲਓ ਅਤੇ ਜੇ ਕਦੇ ਵੀ ਕਿਸੇ ਚੀਜ਼ ਦੀ ਲੋੜ ਹੋਵੇ ਜਾਂ ਉੱਥੇ ਮਤਲਬ ਉਹ ਪੇਸ਼ੀ 'ਤੇ ਗਏ ਹੋ ਤੁਸੀਂ, ਤਾਂ ਮੈਂ ਕੋਈ ਨਾ ਫਿਰ ਵੀ ਸਿਫਾਰਸ਼ ਕਰਨ ਦੀ ਕੋਸ਼ਿਸ਼ ਕਰੂੰਗਾ। ਅਤੇ ਚਲੋ ਫੋਨ ਨੰਬਰ ਦੇ ਜਾਂਦਾ। ਜਦੋਂ ਵੀ ਪੇਸ਼ੀ ਹੁੰਦੀ, ਸਵਿਤਾ ਉਸ ਜੇਈ ਨੂੰ ਫੋਨ ਕਰ ਲੈਂਦੀ ਅਤੇ ਆਉਣਾ ਜੇਈ ਨੂੰ ਵੀ ਪੈਂਦਾ, ਜੇਈ ਵੀ ਆਉਂਦਾ ਅਤੇ ਚਲੋ ਉੱਥੇ ਇੱਕ ਦੂਜੇ ਨੂੰ ਮਿਲਦੇ, ਉਹ ਗੱਲਬਾਤ ਕਰਦੇ। ਅਤੇ ਜਿਹੜਾ ਉਹ ਜੇਈ ਹੁੰਦਾ ਨਾ, ਉਹਨੂੰ ਸਵਿਤਾ 'ਤੇ ਤਰਸ ਆਉਣ ਲੱਗ ਜਾਂਦਾ। ਉਹ ਸਵਿਤਾ ਨੂੰ ਕਹਿੰਦਾ ਵੀ ਤੁਸੀਂ ਇਕੱਲੇ ਰਹਿੰਦੇ ਹੋ ਅਤੇ ਵੀ ਆਪਦੇ ਮਾਂ ਪਿਓ ਨਾਲ ਹੈ ਨਾ, ਵੀ ਤੁਹਾਡੇ ਮਾਂ ਪਿਓ ਕਿੰਨਾ ਕੁ ਚਿਰ ਆ, ਵੀ ਉਮਰ ਵੀ ਤੁਹਾਡੀ ਛੋਟੀ ਆ, ਤੁਸੀਂ ਵਿਆਹ ਕਰਾ ਲਓ। ਉਹ ਕਹਿੰਦੀ ਵੀ ਸਾਹਿਬ, ਵੀ ਮੈਂ ਵਿਆਹ ਕਰਾ ਕੇ ਕੀ ਕਰੂੰਗੀ, ਜਿਹਨੇ ਜੇ ਮੇਰੀ ਕ ਕਿਸਮਤ ਦੇ ਵਿੱਚ ਸੁੱਖ ਹੁੰਦਾ ਤਾਂ ਮੇਰੇ ਘਰ ਵਾਲਾ ਹੀ ਨਾ ਮੁੱਕਦਾ, ਵੀ ਮੈਂ ਪਹਿਲਾਂ ਹੀ ਇੰਨੇ ਦੁੱਖ ਹੰਢਾਏ ਆ, ਵੀ ਹੁਣ ਮੈਂ ਹੋਰ ਦੁੱਖ ਸਹਿਣ ਜੋਗੀ ਹੈ ਨਹੀਂ, ਵੀ ਇੰਨਾ ਕੁ ਦੁੱਖ ਤਾਂ ਮੈਂ ਸਹਿ ਲੂੰਗੀ, ਅੱਗੇ ਜਾ ਕੇ ਜੇ ਮੈਨੂੰ ਕੋਈ ਚੱਜ ਦਾ ਨਾ ਮਿਲਿਆ। ਉਹ ਕਹਿੰਦਾ ਵੀ ਤੈਨੂੰ ਵਿਆਹ ਵਾਸਤੇ ਕਿਹੋ ਜਿਹਾ ਮੁੰਡਾ ਚਾਹੀਦਾ? ਉਹ ਕਹਿੰਦੀ ਵੀ ਤੁਸੀਂ ਤਾਂ ਇੱਦਾਂ ਗੱਲ ਕਰਦੇ ਹੋ ਵੀ ਜਿਵੇਂ ਮੈਂ ਬਹੁਤ ਅਮੀਰ ਘਰਾਣੇ ਦੀ ਕੁੜੀ ਹੋਵਾਂ ਅਤੇ ਕੁਆਰੀ ਕੁੜੀ ਹੋਵਾਂ। ਕਹਿੰਦੀ ਵੀ ਮੈਨੂੰ ਮੈਂ ਮੈਂ ਕਿਉਂ ਸ਼ਰਤਾਂ ਰੱਖੂੰਗੀ, ਵੀ ਮੇਰੀਆਂ ਸ਼ਰਤਾਂ ਕਿਹੜਾ ਚੱਲਣਗੀਆਂ। ਉਹ ਕਹਿੰਦਾ ਵੀ ਨਹੀਂ, ਫਿਰ ਵੀ। ਕਹਿੰਦੀ ਵੈਸੇ ਵੀ ਮੁੰਡਾ ਨਰਮ ਹੋਵੇ ਅਤੇ ਚਲੋ ਨਸ਼ਾ ਨਾ ਕੋਈ ਕਰਦਾ ਹੋਵੇ, ਕਮਾਉਂਦਾ ਭਾਵੇਂ ਘੱਟ ਹੋਵੇ। ਉਹ ਕਹਿੰਦਾ ਮੇਰਾ ਨਾ ਇੱਕ ਦੋਸਤ ਹੈਗਾ ਅਤੇ ਉਹਨੂੰ ਤੇਰੇ ਵਰਗੀ ਸਿੰਪਲ ਕੁੜੀ ਪਸੰਦ ਆ, ਸਿੱਧੀ ਸਾਦੀ ਸਿੰਪਲ ਕੁੜੀ ਚਾਹੀਦੀ ਆ, ਮੈਂ ਉਹਦੇ ਨਾਲ ਗੱਲ ਕਰੂੰਗਾ ਅਤੇ ਫਿਰ ਮੈਂ ਤੈਨੂੰ ਦੱਸੂ। ਚਲੋ ਉਹ ਕਹਿੰਦੀ ਵੀ ਮੇਰੇ ਨਾਲ ਤਾਂ ਕੀ ਗੱਲ ਕਰਨੀ ਹੈ, ਮੇਰੇ ਮਾਂ ਪਿਓ ਨਾਲ ਕਰ ਲਿਓ। ਉੱਥੋਂ ਉਹ ਤੁਰ ਆਉਂਦੇ ਨੇ, ਉਹ ਆਪਦੇ ਘਰ ਚਲਿਆ ਜਾਂਦਾ, ਇਹ ਆਪਦੇ ਘਰ ਆ ਜਾਂਦੀ ਆ। ਅਤੇ ਅਗਲੇ ਦਿਨ ਉਸ ਜੇਈ ਦਾ ਫੋਨ ਆਉਂਦਾ ਅਤੇ ਉਹ ਸਵਿਤਾ ਨੂੰ ਕਹਿੰਦਾ ਵੀ ਮੈਂ ਤੁਹਾਡੇ ਮਾਂ ਬਾਪ ਨਾਲ ਗੱਲ ਕਰਨੀ ਆ। ਚਲੋ ਉਹਦੀ ਮਾਂ ਨਾਲ ਗੱਲ ਕਰਦਾ ਅਤੇ ਉਹਦੀ ਮਾਂ ਨੂੰ ਉਹ ਦੱਸਦਾ ਵੀ ਸਵਿਤਾ ਵਾਸਤੇ ਇੱਕ ਮੁੰਡੇ ਦੀ ਦੱਸ ਪਾਉਣਾ, ਮੁੰਡਾ ਪੜ੍ਹਿਆ ਲਿਖਿਆ ਅਤੇ ਨੌਕਰੀ ਕਰਦਾ ਗਾ। ਉਹ ਕਹਿੰਦੀ ਪੁੱਤ ਵੀ ਮੇਰੀ ਧੀ ਤਾਂ ਵਿਧਵਾ ਗੀ, ਗਰੀਬ ਅਸੀਂ ਹੈਗੇ ਹਾਂ, ਵੀ ਨੌਕਰੀ ਵਾਲਿਆਂ ਨਾਲ ਨਹੀਂ ਅਸੀਂ ਮੱਥਾ ਲਾਉਣਾ। ਉਹ ਕਹਿੰਦਾ ਮਾਂ ਜੀ ਵੀ ਕੁੜੀ ਹੋਈ ਪਸੰਦ ਆ ਮੁੰਡੇ ਨੂੰ, ਵੀ ਕੁੜੀ ਤੁਹਾਡੀ ਬਹੁਤ ਨਰਮ ਆ, ਕੁੜੀ ਬਾਰੇ ਸੁਣਿਆ ਗਾ। ਉਹਦੀ ਮਾਂ ਕਹਿੰਦੀ ਕਿ ਚੱਲ ਕੋਈ ਨਹੀਂ ਪੁੱਤ। ਉਹ ਕਹਿੰਦਾ ਵੀ ਮੈਂ ਨਾ ਸਵਿਤਾ ਨੂੰ ਮਿਲਾਉਣ ਲੈ ਕੇ ਜਾਊਂਗਾ, ਵੀ ਜੇ ਤੁਹਾਨੂੰ ਕੋਈ ਨਹੀਂ ਇਤਰਾਜ਼। ਉਹ ਕਹਿੰਦੇ ਵੀ ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਉਹ ਕਹਿੰਦਾ ਵੀ ਉਹਦੇ ਮਾਂ ਬਾਪ ਨਾ ਬਹੁਤ ਬਜ਼ੁਰਗ ਨੇ ਮੁੰਡੇ ਦੇ ਅਤੇ ਉਹ ਮਿਲਣਾ ਚਾਹੁੰਦੇ ਆ ਉਹਨੂੰ, ਵੀ ਮੈਂ ਸਵਿਤਾ ਨੂੰ ਲੈ ਜਾਂ? ਉਹ ਕਹਿੰਦੇ ਵੀ ਤੁਸੀਂ ਲੈ ਜਿਓ, ਕੋਈ ਗੱਲ ਨਹੀਂ। ਚਲੋ ਭਈ ਉਹ ਨਾ ਅਗਲੇ ਦਿਨ ਆਉਂਦਾ ਅਤੇ ਉਦੋਂ ਤੱਕ ਉਹਦੀ ਮਾਂ ਸਵਿਤਾ ਨੂੰ ਕਹਿ ਦਿੰਦੀ ਆ ਵੀ ਤੈਨੂੰ ਨਾ ਉਹ ਮੁੰਡੇ ਨੇ ਲੈਣ ਆਉਣਾ, ਵੀ ਜਿਹੜੇ ਮੁੰਡੇ ਦੀ ਉਹਨੇ ਦੱਸ ਪਾਈ ਆ ਵੀ ਉਹਦੇ ਮਾਂ ਪਿਓ ਬਜ਼ੁਰਗ ਨੇ, ਉਹ ਆ ਨਹੀਂ ਸਕਦੇ, ਵੀ ਉਹਨਾਂ ਨੇ ਹੈ ਨਾ ਤੈਨੂੰ ਮਿਲਣਾ ਗਾ। ਅਤੇ ਚਲੋ ਸਵਿਤਾ ਜਿਹੜੀ ਉਹ ਤਿਆਰ ਹੋ ਜਾਂਦੀ ਹੈ ਅਤੇ ਉਹ ਜੇਈ ਆ ਜਾਂਦਾ। ਜੇਈ ਉਹਨੂੰ ਆ ਕੇ ਗੱਡੀ ਦੇ ਵਿੱਚ ਬਿਠਾ ਕੇ ਲੈ ਜਾਂਦਾ। ਚਲੋ ਰਸਤੇ ਦੇ ਵਿੱਚ ਗੱਲਾਂ ਕਰਦੇ ਆ ਅਤੇ ਸਵਿਤਾ ਕਹਿੰਦੀ ਵੀ ਸਾਹਿਬ, ਵੀ ਕਿਹੋ ਜਿਹਾ ਮੁੰਡਾ ਹੈ ਨਾ, ਕੌਣ ਆ? ਉਹ ਕਹਿੰਦਾ ਵੀ ਤੁਹਾਨੂੰ ਤੁਹਾਡੀ ਮਾਂ ਨੇ ਦੱਸਿਆ ਨਹੀਂ? ਉਹ ਕਹਿੰਦੀ ਨਾ। ਉਹ ਕਹਿੰਦਾ ਵੀ ਮੁੰਡਾ ਪੜ੍ਹਿਆ ਲਿਖਿਆ ਗਾ ਅਤੇ ਨੌਕਰੀ ਕਰਦਾ। ਉਹ ਕਹਿੰਦੀ ਵੀ ਨੌਕਰੀ ਕਰਦਾ ਮੁੰਡਾ, ਵੀ ਮੈਂ ਤਾਂ ਗਰੀਬ ਘਰ ਦੀ ਹਾਂ ਹੈ ਨਾ, ਵੀ ਨਾ ਹੀ ਮੈਂ ਕੋਈ ਬਾਹਲੀ ਪੜ੍ਹੀ ਲਿਖੀ ਹੈਗੀ, ਮੈਂ ਤਾਂ ਬਾਰਾਂ ਪੜ੍ਹੀ ਹਾਂ। ਉਹ ਕਹਿੰਦਾ ਵੀ ਨਹੀਂ, ਮੁੰਡੇ ਨੂੰ ਤੇਰੇ ਵਰਗੀ ਕੁੜੀ ਚਾਹੀਦੀ ਆ, ਬਾਕੀ ਉਹਦੇ ਬਜ਼ੁਰਗ ਮਾਂ ਬਾਪ ਬਿਰਧ ਨੇ, ਵੀ ਉਹਨਾਂ ਨੂੰ ਚੰਗੀ ਨੂੰਹ ਚਾਹੀਦੀ ਹੈ ਜਿਹੜੀ ਉਹਨਾਂ ਦੀ ਸੇਵਾ ਸੰਭਾਲ ਕਰ ਸਕੇ। ਕਰਦੇ ਕਰਾਉਂਦੇ ਚਲੋ ਭਈ ਉਹਨੂੰ ਇੱਕ ਘਰ ਦੇ ਵਿੱਚ ਲੈ ਜਾਂਦਾ। ਘਰ ਬਹੁਤ ਸੋਹਣਾ ਹੁੰਦਾ। ਜਦੋਂ ਸਵਿਤਾ ਗੱਡੀ 'ਚੋਂ ਉਤਰਦੀ ਹੈ ਤਾਂ ਉਹ ਘਰ ਨੂੰ ਵੇਖ ਕੇ ਹੈਰਾਨ ਹੋ ਜਾਂਦੀ ਆ ਅਤੇ ਚਲੋ ਅੰਦਰ ਜਾਂਦੇ ਆ। ਅੰਦਰ ਜਾ ਕੇ ਕੀ ਵੇਖਦੀ ਆ ਕਿ ਉਸ ਘਰ ਦੇ ਵਿੱਚ ਇੱਕ ਬਜ਼ੁਰਗ ਮਾਤਾ ਅਤੇ ਇੱਕ ਉਹਦੇ ਘਰ ਵਾਲਾ ਬੈਠੇ ਹੁੰਦੇ ਆ। ਚਲੋ ਸਵਿਤਾ ਉਹਨਾਂ ਨੂੰ ਜਾ ਕੇ ਮਿਲਦੀ ਆ ਅਤੇ ਉਹ ਬਜ਼ੁਰਗ ਮਾਤਾ ਜਿਹੜੀ ਸਵਿਤਾ ਨੂੰ ਵੇਖ ਕੇ ਖੁਸ਼ ਹੋ ਜਾਂਦੀ ਆ ਅਤੇ ਉਹ ਕਹਿੰਦੀ ਆ ਕਿ ਮੇਰਾ ਬੇਟਾ ਹਰੀਸ਼ ਤੇਰੀ ਬੜੀ ਪ੍ਰਸ਼ੰਸਾ ਕਰਦਾ ਹੁੰਦਾ ਅਤੇ ਮੈਂ ਤੈਨੂੰ ਮਿਲਣਾ ਚਾਹੁੰਦੀ ਸੀ। ਦੇਖ ਪੁੱਤ, ਵੀ ਤੇਰੀ ਕਿਸਮਤ ਦੇ ਵਿੱਚ ਦੁੱਖ ਲਿਖੇ ਸੀਗੇ, ਤੇਰੇ ਘਰ ਵਾਲੇ ਦੀ ਮੌਤ ਹੋਈ ਤਾਂ ਤੇਰੇ ਔਲਾਦ ਵੀ ਹੈ ਨਹੀਂ, ਅਤੇ ਮੈਂ ਚਾਹੁੰਦੀ ਹਾਂ ਵੀ ਤੂੰ ਇਸ ਘਰ ਦੀ ਨੂੰਹ ਬਣੇ, ਕੀ ਤੂੰ ਇਸ ਘਰ ਨੂੰ ਅਤੇ ਸਾਨੂੰ ਸੰਭਾਲ ਲੇਂਗੀ? ਉਹ ਕਹਿੰਦੀ ਹਾਂ ਮਾਂ ਜੀ, ਮੈਂ ਸੰਭਾਲ ਲੂੰਗੀ। ਅਤੇ ਚਲੋ ਉਹ ਨਾ ਪੁੱਛਦੀ ਨਹੀਂ, ਉਹਦੇ ਮਨ 'ਚ ਸਵਾਲ ਤਾਂ ਹੁੰਦਾ ਵੀ ਮੁੰਡਾ ਕੌਣ ਹੈ, ਪਰ ਉਹ ਪੁੱਛਦੀ ਨਹੀਂ। ਚਲੋ ਉੱਥੋਂ ਉਹ ਚੁੱਪਚਾਪ ਵਾਪਸ ਆ ਜਾਂਦੀ ਆ। ਜੇਈ ਹੈ ਜਿਹੜਾ ਉਹ, ਉਹਦਾ ਨਾਮ ਹੀ ਹਰੀਸ਼ ਹੁੰਦਾ ਅਤੇ ਉਹਨੂੰ ਛੱਡਣ ਆਉਂਦਾ। ਰਸਤੇ ਦੇ ਵਿੱਚ ਉਹਨੂੰ ਕਹਿੰਦਾ ਕਿ ਸਵਿਤਾ, ਵੀ ਤੁਸੀਂ ਉਸ ਬਜ਼ੁਰਗ ਨਾਲ ਹੈ ਨਾ, ਮਾਤਾ ਨਾਲ ਗੱਲਾਂ ਕੀਤੀਆਂ, ਉਹਨੇ ਤੁਹਾਨੂੰ ਆਪਣੀ ਨੂੰਹ ਬਣਾਉਣ ਦੀ ਗੱਲ ਕੀਤੀ, ਪਰ ਤੁਸੀਂ ਹਜੇ ਤੱਕ ਮੁੰਡੇ ਬਾਰੇ ਨਹੀਂ ਪੁੱਛਿਆ, ਤੁਸੀਂ ਮੁੰਡੇ ਨੂੰ ਮਿਲਣਾ ਨਹੀਂ ਚਾਹੋਗੇ? ਉਹ ਕਹਿੰਦੀ ਵੀ ਦੇਖੋ, ਜੋ ਮੁੰਡਾ ਤੁਸੀਂ ਮੇਰੇ ਵਾਸਤੇ ਵੇਖਿਆ ਹੋਊਗਾ ਉਹ ਚੰਗਾ ਹੀ ਹੋਊਗਾ, ਅਤੇ ਦੇਖੋ ਉਹ ਬਜ਼ੁਰਗ ਕਿੰਨੇ ਚੰਗੇ ਨੇ ਮਾਂ ਪਿਓ, ਅਤੇ ਉਹਨਾਂ ਦੀ ਔਲਾਦ ਕਿਤੇ ਮਾੜੀ ਹੋ ਸਕਦੀ ਆ। ਅਤੇ ਉਹ ਕਹਿੰਦਾ ਕਿ ਅੱਛਾ, ਵੀ ਤੂੰ ਬਿਨਾਂ ਦੇਖੇ ਮੁੰਡੇ ਨੂੰ ਹਾਂ ਕਰ ਦੇਂਗੀ, ਤੂੰ ਵਿਆਹ ਕਰਾ ਲੇਂਗੀ? ਉਹ ਕਹਿੰਦੀ ਵੀ ਮੇਰਾ ਕਿਹੜਾ ਵਿਆਹ ਕਰਾਉਣਾ ਸ਼ੌਂਕ ਆ, ਵੀ ਮੈਂ ਤਾਂ ਆਪਣਾ ਹੈ ਨਾ ਗੁਜ਼ਾਰਾ ਕਰਦੀ ਹੈਗੀ, ਵੀ ਮੈਨੂੰ ਤਾਂ ਮਨਜ਼ੂਰ ਕਰਨਾ ਹੀ ਪਊਗਾ। ਅਤੇ ਉਹ ਕਹਿੰਦਾ ਕਿ ਚੱਲ ਫਿਰ ਮੈਂ ਦੱਸਾਂ ਬਜ਼ੁਰਗ ਮਾਤਾ ਪਿਤਾ ਦਾ ਮੁੰਡਾ ਕੌਣ ਆ, ਮੈਂ ਹੀ ਉਹਨਾਂ ਦਾ ਮੁੰਡਾ। ਇਹ ਸੁਣ ਕੇ ਨਾ ਸਵਿਤਾ ਜਿਹੜੀ ਉਹ ਬਹੁਤ ਹੈਰਾਨ ਹੋ ਜਾਂਦੀ ਆ ਅਤੇ ਉਹ ਕਹਿੰਦੀ ਸਾਹਿਬ ਤੁਸੀਂ? ਉਹ ਕਹਿੰਦਾ ਹਾਂ ਮੈਂ, ਮੇਰਾ ਨਾਮ ਹੀ ਹਰੀਸ਼ ਆ ਅਤੇ ਮੈਂ ਹੀ ਉਹਨਾਂ ਦੀ ਔਲਾਦ ਆ, ਮੈਂ ਹੀ ਉਹਨਾਂ ਦਾ ਮੁੰਡਾ।
ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹ ਨਾ ਵਿਚਾਰੀ ਨੀਵੀਂ ਪਾ ਲੈਂਦੀ ਹੈ, ਸ਼ਰਮ ਆ ਜਾਂਦੀ ਹੈ ਉਹਨੂੰ, ਅਤੇ ਉਹ ਕਹਿੰਦੀ ਕਿ ਵੀ ਤੁਸੀਂ ਹੈ ਨਾ ਪੜ੍ਹੇ ਲਿਖੇ ਹੋ, ਨੌਕਰੀ ਕਰਦੇ ਹੋ ਅਤੇ ਮੇਰੇ ਨਾਲ ਵਿਆਹ। ਉਹ ਕਹਿੰਦਾ, ਸਵਿਤਾ, ਸਾਡੀ ਵਜ੍ਹਾ ਨਾਲ ਤੇਰੀ ਜ਼ਿੰਦਗੀ ਦੇ ਵਿੱਚ ਬਹੁਤ ਉਥਲ ਪੁਥਲ ਹੋਈ ਆ, ਤੂੰ ਆਪਦਾ ਜੂਨ ਗੁਜ਼ਾਰਾ ਕਰੀ ਜਾਂਦੀ ਸੀ। ਜੇ ਉਸ ਟੀਮ ਦੇ ਵਿੱਚ ਮੈਂ ਵੀ ਸ਼ਾਮਲ ਸੀ ਤਾਂ ਮੈਂ ਵੀ ਤੇਰਾ ਦੋਸ਼ੀ ਬਣਿਆ। ਮੈਨੂੰ ਇਹ ਗੱਲ ਟਿਕਣ ਨਹੀਂ ਦਿੰਦੀ ਵੀ ਮੈਂ ਤੈਨੂੰ ਤੇਰੇ ਸਹੁਰੇ ਘਰੋਂ ਕਢਾ ਤਾ, ਭਾਵੇਂ ਚੱਲ ਤੂੰ ਇਕੱਲੀ ਰਹਿੰਦੀ ਸੀ ਉੱਥੇ, ਸੌਖੀ ਤਾਂ ਤੂੰ ਹੈ ਨਹੀਂ ਸੀ, ਹੈਗੀ ਤਾਂ ਔਖੀ ਸੀ, ਪਰ ਫਿਰ ਵੀ ਤੂੰ ਬੈਠੀ ਤਾਂ ਸੀ ਇੱਥੇ। ਤੇਰਾ ਭਰਾ ਵੀ ਤੈਨੂੰ ਬਹੁਤ ਸਮਝਦਾ, ਤੇਰੇ ਮਾਂ ਪਿਓ ਵੀ। ਕਿੰਨਾ ਕੁ ਚਿਰ ਆ, ਇੱਕ ਇਕੱਲੀ ਜਵਾਨ ਵਿਧਵਾ ਔਰਤ ਨੂੰ ਜ਼ਿੰਦਗੀ ਕੱਢਣੀ ਕਿੰਨੀ ਔਖੀ ਹੁੰਦੀ ਆ, ਮੈਂ ਇਹ ਚੰਗੀ ਤਰ੍ਹਾਂ ਸਮਝਦਾ। ਇਸ ਕਰਕੇ ਮੈਂ ਤੈਨੂੰ ਆਦਰ ਮਾਣ ਨਾਲ ਵਿਆਹ ਕੇ ਆਪਣੇ ਮਾਂ ਪਿਓ ਦੀ ਨੂੰਹ ਬਣਾਉਣਾ ਚਾਹੁੰਦਾ। ਚਲੋ ਭਾਈ, ਉਹ ਨਾ ਵਿਚਾਰੀ ਉਸ ਤੋਂ ਬਾਅਦ ਬੋਲਦੀ ਨਹੀਂ। ਉਹ ਆਉਂਦਾ ਘਰੇ, ਉਹਨੂੰ ਉਤਾਰ ਕੇ ਫਿਰ ਉਹਦੇ ਮਾਂ ਪਿਓ ਨਾਲ ਉਹ ਗੱਲ ਕਰਦਾ ਅਤੇ ਉਹਨਾਂ ਨੂੰ ਸੱਚ ਦੱਸਦਾ ਵੀ ਮੈਂ ਹਰੀਸ਼ ਤੁਹਾਡੀ ਵਿਧਵਾ ਬੇਟੀ ਨਾਲ ਵਿਆਹ ਕਰਾਉਣਾ ਚਾਹੁੰਦਾ, ਤਾਂ ਮੈਂ ਆਪਣੇ ਮਾਂ ਪਿਓ ਨਾਲ ਮਿਲਾਉਣ ਲੈ ਕੇ ਗਿਆ ਸੀ। ਮੇਰੇ ਮਾਂ ਪਿਓ ਨੂੰ ਸਵਿਤਾ ਪਸੰਦ ਆ। ਵੈਸੇ ਤਾਂ ਮੈਨੂੰ ਪਤਾ ਸੀ ਵੀ ਮੇਰੇ ਮਾਂ ਪਿਓ ਨੂੰ ਪਸੰਦ ਹੋਊ, ਮੈਂ ਤਾਂ ਸਵਿਤਾ ਦਾ ਮਨ ਜਾਣਨਾ ਚਾਹੁੰਦਾ ਸੀ, ਪੜ੍ਹਨਾ ਚਾਹੁੰਦਾ ਸੀ ਵੀ ਇਹ ਕੀ ਚਾਹੁੰਦੀ ਹੈ, ਵੀ ਇਹਨੇ ਤਾਂ ਇੱਕ ਵਾਰ ਵੀ ਕੋਈ ਇਤਰਾਜ਼ ਨਹੀਂ ਕੀਤਾ, ਨਾ ਹੀ ਇਹਨੇ ਮੁੰਡੇ ਬਾਰੇ ਪੁੱਛਿਆ, ਵੀ ਇਹ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਸਮਝੌਤਾ ਕਰਨ ਲਈ ਤਿਆਰ ਸੀ। ਅਤੇ ਮੇਰਾ ਕੋਈ ਜਿਹੜਾ ਦੋਸਤ ਸੀ, ਮੈਂ ਤਾਂ ਖੁਦ ਹੀ ਆਪਣੇ ਰਿਸ਼ਤੇ ਦੀ ਗੱਲ ਕੀਤੀ ਸੀਗੀ, ਅਤੇ ਹੁਣ ਤੁਸੀਂ ਸਵਿਤਾ ਨੂੰ ਪੁੱਛ ਲਓ। ਚਲੋ ਉਹ ਉਹਦੀ ਮਾਂ ਹੈ ਨਾ ਉਹਨੂੰ ਪੁੱਛਦੀ ਆ, ਉਹ ਕਹਿੰਦੀ ਵੀ ਮਾਂ, ਮੈਨੂੰ ਕੋਈ ਇਤਰਾਜ਼ ਨਹੀਂ। ਤਾਂ ਫਿਰ ਉਹਦੇ ਮਾਂ ਪਿਓ ਆ ਜਿਹੜੇ, ਉਹ ਹਰੀਸ਼ ਨੂੰ ਉੱਥੇ ਹੈ ਨਾ ਬਿਠਾਉਂਦੇ ਆ, ਚਾਹ ਪਾਣੀ ਪਿਲਾਉਂਦੇ ਆ ਅਤੇ ਉਹਨੂੰ ਕਹਿੰਦੇ ਆ ਕਿ ਪੁੱਤ, ਅਸੀਂ ਵੀ ਤੇਰੇ ਮਾਂ ਪਿਓ ਨੂੰ ਮਿਲਣਾ ਚਾਹੁੰਦੇ ਹਾਂ, ਹੈ ਨਾ। ਤਾਂ ਉਹ ਕਹਿੰਦਾ ਵੀ ਠੀਕ ਆ, ਜ਼ਰੂਰ, ਮੈਂ ਹੁਣ ਆਪਦੇ ਮਾਂ ਪਿਓ ਨੂੰ ਲੈ ਕੇ ਸਵਿਤਾ ਦਾ ਹੱਥ ਮੰਗਣ ਆਊਂਗਾ। ਉਹ ਚਲਿਆ ਜਾਂਦਾ। ਫਿਰ ਅਗਲੇ ਦਿਨ ਉਹ ਆਪਣੇ ਮਾਂ ਪਿਓ ਨੂੰ ਲੈ ਕੇ ਆਉਂਦਾ। ਉਹਦੇ ਮਾਂ ਪਿਓ ਸਵਿਤਾ ਦੇ ਮਾਤਾ ਪਿਤਾ ਨੂੰ ਮਿਲਦੇ ਆ, ਉਹਦੇ ਭਰਾ ਨੂੰ ਵੀ ਮਿਲਿਆ ਜਾਂਦਾ ਅਤੇ ਸਾਰੇ ਪਰਿਵਾਰ ਵਾਲੇ ਇਹ ਫੈਸਲਾ ਕਰਦੇ ਆ ਵੀ ਇਹ ਰਿਸ਼ਤਾ ਸਾਨੂੰ ਮਨਜ਼ੂਰ ਆ, ਵੀ ਪਰ ਆਪਾਂ ਵਿਆਹ ਕੋਈ ਵੱਡਾ ਨਹੀਂ ਕਰਨਾ, ਧੂਮ ਧਾਮ ਨਾਲ ਨਹੀਂ ਕਰਨਾ, ਬਸ ਸਿੰਪਲ ਜਿਹਾ ਵਿਆਹ ਕਰਨਾ। ਫਿਰ ਉਸ ਤੋਂ ਬਾਅਦ ਸੋਹਣੀ ਜਿਹੀ ਤਰੀਕ ਰੱਖ ਕੇ ਸਵਿਤਾ ਅਤੇ ਹਰੀਸ਼ ਦਾ ਵਿਆਹ ਹੋ ਜਾਂਦਾ। ਵੀ ਕਿਸਮਤ ਦੇਖੋ ਕਿਸੇ ਨੂੰ ਕਿਵੇਂ ਮਿਲਾਉਂਦੀ ਆ, ਵੀ ਇੱਕ ਬਿਜਲੀ ਮਹਿਕਮੇ ਵਾਲਾ ਜੇਈ ਜਿਹੜਾ ਕਿ ਕਿਸੇ ਦੇ ਘਰੇ ਵੈਸੇ ਹੀ ਆਪਣੀ ਡਿਊਟੀ ਨਿਭਾਉਣ ਗਿਆ ਸੀ, ਅਤੇ ਵੀ ਉਹਨੂੰ ਇੰਨੀ ਗੱਲ ਫੀਲ ਹੋਈ ਕਿ ਮੇਰੀ ਵਜ੍ਹਾ ਦੇ ਨਾਲ ਕਿਸੇ ਵਿਧਵਾ ਔਰਤ ਦੀ ਜ਼ਿੰਦਗੀ ਹੈ ਜਿਹੜੀ ਉਹ ਰਸਤੇ ਤੋਂ ਉਖੜ ਗਈ। ਭਾਵੇਂ ਕਿ ਸਵਿਤਾ ਦੀ ਜ਼ਿੰਦਗੀ ਪਹਿਲਾਂ ਵੀ ਕੋਈ ਬਹੁਤੀ ਸੋਹਣੀ ਨਹੀਂ ਸੀ, ਪਰ ਜਦੋਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਸੁੱਖ ਲਿਖੇ ਹੋਣ ਤਾਂ ਉਹ ਹਰ ਹੀਲੇ ਮਿਲ ਕੇ ਰਹਿੰਦੇ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਸਵਿਤਾ ਅਤੇ ਹਰੀਸ਼ ਦੀ ਇਹ ਛੋਟੀ ਜਿਹੀ ਪ੍ਰੇਮ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।